ਸੱਚ ਤਾਂ ਇਹ ਕਹਿ ਰਿਹਾ ਨਾ, ਸੱਚ ਤਾਂ ਇਹ ਕਹਿ ਰਿਹਾ, ਤਰਕ ਤਰਕ ਦਾ ਜਵਾਬ ਕੋਈ ਨਹੀਂ ਕਰਨਾ ਇਹੀ ਹੈ। ਤੇ ਕਰਨਾ ਹੀ ਹੈ, ਡੁੱਬਣਾ ਵੀ ਤੁਸੀਂ ਹੋ ਫਿਰ। ਜੇ ਜਾਣਾ ਉਲਟਾ, ਡੁੱਬਣਾ ਵੀ ਤੁਸੀਂ ਹੈ, ਬਚਣਾ ਵੀ ਤੁਸੀਂ ਹੈ ਨਹੀਂ। ਜੇ ਕੋਈ ਬਚਣਾ ਚਾਹੁੰਦਾ ਹੀ ਨਹੀਂ, ਉਹਨੂੰ ਬਚਾਊ ਕੌਣ? ਸੰਸਾਰ ਦਾ ਇਹ ਹਾਲ ਹੈ ਕਿ ਇੱਥੇ ਬਚਣਾ ਚਾਹੁੰਦਾ ਹੀ ਨਹੀਂ ਕੋਈ ਭਵ ਸਾਗਰ 'ਚ, ਸਾਰੇ ਡੁੱਬਣਾ ਹੀ ਚਾਹੁੰਦੇ ਨੇ। ਜਿਹੜਾ ਧਰਮ ਇਹਨਾਂ ਦਾ ਮੰਨਿਆ ਹੋਇਆ, ਇਹ ਸਾਰਾ ਪਖੰਡਵਾਦ ਹੈ। ਅਸਲ 'ਚ ਧਰਮ ਤਾਂ ਸੰਸਾਰੀ ਦੁੱਖਾਂ ਨੂੰ ਸੁੱਖਾਂ 'ਚ ਬਦਲਣ ਵਾਸਤੇ ਇਹਨਾਂ ਨੇ ਮੰਨਿਆ ਹੋਇਆ। ਸੰਸਾਰੀ ਦੁੱਖ ਨਾ ਸਾਨੂੰ ਮਿਲਣ, ਸੁੱਖ ਮਿਲਣ ਬਸ।
ਕਹੈ ਨਾਮਦੇਉ ਹਮ ਹਰ ਕੀ ਸੇਵਾ।
ਕਹੇ ਨਾਮਦੇਵ ਹਮ ਹਰ ਕੀ ਸੇਵਾ। ਨਾਮਦੇਵ ਕਹਿੰਦਾ ਜੇ ਇਹ ਦੇਵ ਹੈ ਪੱਥਰ ਤਾਂ ਉਹ ਵੀ ਦੇਵ ਹੈ, ਸਾਰੇ ਪੱਥਰਾਂ 'ਚ ਦੇਵਤਾ ਹੈ।
ਕਹੈ ਨਾਮਦੇਉ
ਇਸ ਕਰਕੇ ਅਸੀਂ ਪੱਥਰ ਦਾ ਛੱਡ ਕੇ ਹਰ ਕੀ ਸੇਵਾ 'ਚ ਪਏ।
ਨੇ ਨਾ ਹਰ ਕੀ ਸੇਵਾ।
ਅਸੀਂ ਚੇਤਨ ਨਾਲ ਜੁੜੇ ਹਾਂ, ਜੜ ਨਾਲ ਜੁੜੇ ਹੀ ਨਹੀਂ। ਜੋ ਜੜ ਹੈ ਨਾ, ਉਹਦੇ ਨਾਲ ਨਹੀਂ ਅਸੀਂ ਜੁੜੇ, ਚੇਤਨ ਨਾਲ ਜੁੜੇ ਹਾਂ। ਹਰ ਘਟ ਘਟ ਮੈਂ ਹਰਜੂ ਬਸੈ, ਜਿਹੜਾ ਆਪਣਾ ਮੂਲ ਹਰ ਹੈ, ਅਸੀਂ ਤਾਂ ਉਹਦੇ ਤਨ ਮਨ ਧਨ ਉਹਨੂੰ ਅਰਪਿਆ ਹੋਇਆ।
ਹਰ
ਤਨ ਮਨ ਧਨ ਸਭ ਸੌਂਪ ਗੁਰ ਕੋ ਹੁਕਮ ਮੰਨਿਆ ਪਾਈਐ।
ਹੁਕਮ ਮੰਨਿਆ।
ਉਹਦੇ ਨਾਲ ਜੁੜਿਆ, ਉਹਦੀ ਸੇਵਾ ਕੀਤੀ ਹੈ, ਉਹਨੂੰ ਸਮਝਿਆ, ਉਹਦਾ ਹੁਕਮ ਮੰਨਿਆ, ਉਹਦੇ ਭਾਣੇ ਚੱਲਦੇ ਆ, ਉਹਦੇ ਭਾਣੇ ਚੱਲੇ ਆ, ਉਹਦੇ ਭਾਣੇ 'ਚ ਚੱਲਣ ਦਾ ਹੀ ਉਪਦੇਸ਼ ਦੇ ਰਹੇ ਹਾਂ। ਹਮ ਬਹੁ ਵਚਨ, ਹਮ ਹਰ ਕੀ ਸੇਵਾ ਹੈ, ਕੱਲਾ ਨਹੀਂ, ਮੈਂ ਹਰ ਕੀ ਸੇਵਾ ਨਹੀਂ ਲਿਖਿਆ, ਹਮ ਹਰ ਕੀ ਸੇਵਾ ਲਿਖਿਆ। ਸਾਰੇ ਭਗਤ ਜਿਹੜੇ ਗੁਰਮੁਖ ਨੇ, ਗੁਰਸਿੱਖ ਨੇ, ਉਹਨਾਂ ਦੀ ਇਹ ਸੇਵਾ, ਮਨਮੁਖਾਂ ਦੀ ਜੜ ਵਸਤੂ ਦੀ ਸੇਵਾ। ਉਹ ਜੜ ਵਸਤੂ ਦੀ ਸੇਵਾ।
ਉਹਨਾਂ ਨੇ ਪੱਥਰ ਨੂੰ ਦੇਵ ਮੰਨਿਆ, ਇਹਨੇ ਹਰ ਨੂੰ ਦੇਵ ਮੰਨਿਆ।
ਹਾਂ, ਇਹਨਾਂ ਨੇ ਹਰ ਨੂੰ ਸੇਵਾ, ਅੰਤਰਦੇਵ ਨਾ ਜਾਣੇ ਅੰਧ।
ਨਾ ਜਾਣਿਆ।
ਹੁਣ ਉਹ ਅੰਤਰਦੇਵ ਵਾਲੀ ਗੱਲ ਫਿਰ ਛੱਡਤੀ ਸਿੱਖਾਂ ਨੇ, ਫਿਰ ਬਾਹਰ ਬਣਾਉਣ ਦੀ ਕੋਸ਼ਿਸ਼ ਕੀਤੀ ਸੀ, ਪੱਕੀ ਨਹੀਂ ਹੋਈ, ਪਰ ਹਮਲਾ ਪਹਿਲਾਂ ਹੀ ਹੋ ਗਿਆ ਇਹਨਾਂ ਤੇ। ਜਿਹੜੇ ਬਣਾ ਰਹੇ ਤੇ ਨਾ ਮੀਣੇ ਆਏ ਸੀ ਵਾਹਿਗੁਰੂ ਵਾਹਿਗੁਰੂ ਵਾਲੇ, ਸਾਰੇ ਮੀਣਿਆਂ ਦਾ ਹੀ ਪ੍ਰਚਾਰ ਹੈ, ਪੱਕਾ ਨਹੀਂ ਸੀ ਹੋ ਸਕਿਆ, ਹਮਲਾ ਪਹਿਲਾਂ ਹੀ ਹੋ ਗਿਆ ਇਹਨਾਂ ਤੇ। ਹੁਣ ਚੁੱਪ ਹੋ ਜਾਣਗੇ, ਧਵਸਤ ਹੋ ਜਾਣਗੇ, ਇਹਨਾਂ ਦਾ ਸਭ ਕੁਝ ਧਵਸਤ ਹੈ। ਕੋਣ ਮੀਡੀਆ ਨਾ, ਉਹ ਉਦੋਂ ਮੀਡੀਆ ਹੈ ਨਹੀਂ ਸੀ ਤਿੰਨ ਸੌ ਸਾਲ ਪਹਿਲਾਂ ਇੰਨਾ ਦੂਰ ਦੂਰ ਤੱਕ। ਹੁਣ ਮੀਡੀਆ, ਮੀਡੀਆ 'ਚ ਫਿਰ ਲੋੜ ਵੀ ਹੈ ਸੰਸਾਰ ਦੀ। ਇਹਨਾਂ ਨੇ ਹੱਥ ਵੀ ਬਹੁਤ, ਖੁਦੀ ਖੁਦਾ ਦਾ ਬੈਰ ਹੁੰਦਾ ਹੈ, ਖੁਦੀ ਇੰਨੀ ਵੱਧ ਗਈ ਕਿ ਖੁਦਾਈ ਨੂੰ ਕੁਝ ਕਰਨਾ ਹੀ ਪਊ। ਹੁਣ ਖੁਦੀ ਇੰਨੀ ਵੱਧ ਚੁੱਕੀ ਹੈ, ਖੁਦਾਈ ਨੂੰ ਕੁਝ ਹਿਲਚਲ ਕਰਨੀ ਪੈਣੀ ਹੈ। ਕੀਤੀ ਹੋਈ ਹੈ ਹਿਲਚਲ ਤਾਂ ਇਹਨਾਂ ਨੂੰ ਵੀ ਪਤਾ ਲੱਗ ਜੂਗਾ, ਹੋਰ ਪੰਜ ਚਾਰ ਸਾਲ ਨੂੰ ਲੱਗ ਜੂ।